ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਅੱਜ ਦਾ ਜਿਹੜਾ ਵਲੋਗ ਹੈ, ਜਾਂ ਇਹਨੂੰ ਵਲੋਗ ਤੁਸੀਂ ਨਾ ਹੀ ਆਖੋ, ਕਿਉਂਕਿ ਸਾਡੇ ਜਿਹੜੇ ਸ਼ਾਹਦ ਭਾਈ ਹੈ ਪੁਲਿਸ ਵਾਲੇ, ਉਹ ਆਏ ਹੋਏ ਨੇ ਤੇ ਨਾਲ ਉਹਨਾਂ ਦੇ ਨਾਲ ਕੁਝ ਚੜ੍ਹਦੇ ਪੰਜਾਬ ਦੀ ਮਾਤਾ ਜੀ ਹੈਗੇ ਨੇ, ਉਹਨਾਂ ਦੇ ਨਾਲ ਕੁਝ ਬੋਲ ਬੋਲ ਰਹੇ ਨੇ ਤੇ ਆਪਾਂ ਚੱਲ ਕੇ ਪਹਿਲੇ ਉਹ ਸੁਣਦੇ ਹਾਂ। ਸ਼ਾਹਦ ਭਾਈ ਇਸ ਟੈਂਟ ਦੇ ਵਿੱਚ ਆ ਤੇ ਆਪਾਂ ਉਹਨਾਂ ਕੋਲ ਚੱਲਦੇ ਹਾਂ ਜੀ।
ਦੇ ਟੁਰ ਜਾਂਦੇ ਨੇ ਤੇ ਕਦ ਰੋਵਣ ਉਹ ਥੋੜਾ, ਉਹ ਸਭ ਰੋਗਾਂ ਚੋਂ ਰੋਗ ਏ ਡਾਢਾ ਭਾਈਆ ਜਿਸ ਦਾ ਨਾਮ ਵਿਛੋੜਾ। ਤੇ ਆਂਦੇ ਹਿਜਰ ਤੇਰਾ ਜੇ ਪਾਣੀ ਮੰਗੇ ਤੇ ਖੂਹ ਨੈਣਾਂ ਦੇ ਗੇੜਾ। ਉਹ ਜੀ ਕਰਦਾ ਤੈਨੂੰ ਕੋਲ ਬਿਠਾ ਕੇ ਤੇ ਦੁੱਖੜੇ ਪੁਰਾਣੇ ਛੇੜਾਂ। ਤੇ ਉੱਠ ਦਿਲਾ ਚੱਲ ਢੂੰਡਣ ਚੱਲੀਏ, ਘਰ ਬੈਠੇ ਸੱਜਣ ਨਹੀਂ ਮਿਲਦੇ, ਉਹ ਬਿਨ ਤਕਲੀਫੋਂ ਮਿਲਦੇ ਨਹੀਂ। ਮਾਂ ਜੀ ਮਹਿਰਮ ਜਿਹੜੇ ਦਿਲ ਦੇ। ਤੇ ਜਦੋਂ ਸੱਜਣ ਪੁੱਤਰਾਂ ਨੂੰ ਬਣਾ ਲਈਏ ਤੇ ਫਿਰ ਜਦੋਂ ਦੁਨੀਆ ਤੋਂ ਚਲੇ, ਸੱਜਣ ਟੁਰ ਗਏ ਉਹ ਰੌਣਕ ਟੁਰ ਗਈ, ਹਾਏ ਸੁੰਜੇ ਹੋ ਗਏ ਵੇੜੇ। ਆ ਸੱਜਣਾ ਦੀਆਂ ਗੱਲਾਂ ਕਰੀਏ ਭਾਈਆ ਚਰਖੇ ਦੇ ਹਰ ਹਰ ਫੇਰੇ। ਤੇ ਪੁੱਤਰ ਮਿੱਠੜੇ ਮੇਵੇ ਅੱਲਾ ਸਭ ਨੂੰ ਦੇਵੇ, ਨਾ ਦੇ ਕੇ ਲਵੇ ਵੇ ਪੁੱਤਰ ਮਿੱਠੜੇ ਮੇਵੇ। ਅੱਲਾ ਦੀ ਜ਼ਾਤ ਕਿਸੇ ਦੇ ਕਿਸੇ ਦੇ ਧੀਆਂ ਪੁੱਤਰਾਂ ਨੂੰ ਵਸਦੇ ਮਾਪਿਆਂ ਤੋਂ ਨਾ ਲੈ ਜਾਵੇ, ਕਿਉਂਕਿ ਜਦੋਂ ਜਵਾਨ ਧੀ ਪੁੱਤਰ ਫੌਤ ਹੋ ਜਾਂਦੇ ਨੇ ਉਦੋਂ ਫਿਰ ਮਾਪੇ ਤੇ ਮਰ ਜਾਂਦੇ ਨੇ, ਮਾਪਿਆਂ ਕੁਛ ਨਹੀਂ ਰਹਿੰਦੇ। ਤੇ ਮਾਂ ਦੀ ਸ਼ਾਨ ਵਿੱਚ ਜਿਹੜਾ ਮਾਂ ਉਹਨੇ ਖਾਸ ਕਰਕੇ ਆਖਿਆ ਏ, ਉਹ ਹੁਣ ਪੜ੍ਹੀਏ। ਨੀ ਕਿੱਥੇ ਟੁਰ ਗਈ ਮਾਏ ਨੀ ਦਿਲ ਸੜਦਾ,
ਵਾਹਿਗੁਰੂ ਮੂਹਰੋਂ ਦੂਰੋਂ ਰੱਖੋ, ਸਾਰਿਆਂ ਨੂੰ ਦੇਖਣ ਦਿਓ। ਇੱਧਰ ਆ ਕੇ ਖੇਡੋ।
ਫਲੈਸ਼ ਆ ਰਿਹਾ, ਲਾਈਟ ਬਲ ਰਹੀ ਹੈ ਨਾ।
ਹਾਏ ਦੁੱਖ ਕਿਸ ਨੂੰ ਸੁਣਾਵਾਂ, ਮਾਵਾਂ ਠੰਡੀਆਂ ਛਾਵਾਂ ਏ, ਮਾਵਾਂ ਠੰਡੀਆਂ ਛਾਵਾਂ।
ਮਾਵਾਂ ਬੱਚਿਆਂ ਵਾਸਤੇ ਰੱਬ ਦੀਆਂ ਖਾਸ ਅਤਾਵਾਂ ਹੁੰਦੀਆਂ ਨੇ। ਹੋਰ ਵੀ ਸਾਕ ਨੇ ਦੁਨੀਆ ਤੇ, ਪਰ ਮਾਵਾਂ ਹੀ ਮਾਵਾਂ ਹੁੰਦੀਆਂ ਨੇ, ਮਾਵਾਂ ਹੀ ਮਾਵਾਂ ਹੁੰਦੀਆਂ ਨੇ। ਨੀ ਕਿੱਥੇ ਟੁਰ ਗਈ ਮਾਏ, ਨੀ ਦਿਲ ਸੜਦਾ, ਹਾਏ ਦੁੱਖ ਕਿਸ ਨੂੰ ਸੁਣਾਵਾਂ, ਮਾਵਾਂ ਠੰਡੀਆਂ ਛਾਵਾਂ। ਕਿਉਂਕਿ ਮਾਵਾਂ ਹਮੇਸ਼ਾ ਵਾਸਤੇ ਠੰਡੀਆਂ ਛਾਵਾਂ ਨੇ ਬਾਜੀ, ਕਿਉਂਕਿ ਮਾਵਾਂ ਅੱਲਾਹ ਤਾਂ ਮਾਵਾਂ ਨੂੰ ਕਿਤੇ ਵੀ ਨਾ ਲੈ ਕੇ ਜਾਵੇ। ਤੇ ਜਦੋਂ ਮਾਂ ਘਰ ਤੋਂ ਦੂਰ ਹੋ ਜਾਂਦੀ ਏ, ਪਰਦੇਸ ਚਲ ਜਾਵੇ, ਉਹ ਪਰਦੇਸ ਵਿੱਚ ਜਾਣਾ ਮਾਂ ਦਾ ਵਿਛੋੜਾ ਬਰਦਾਸ਼ਤ ਨਹੀਂ ਹੁੰਦਾ। ਤੇ ਜਦ ਮਾਂ ਮਾਏ ਰੂਹ ਦਾ ਗੀਤ ਅਨੋਖਾ, ਨਗਮਾ ਦਿਲ ਦੀਆਂ ਤਾਰਾਂ ਦਾ, ਮਾਂ ਦੇ ਨਾਲ ਏ ਰੌਣਕ ਸਾਰੀ, ਮਾਂ ਏ ਰੂਪ ਬਹਾਰਾਂ ਦਾ, ਮਾਂ ਏ ਰੂਪ ਬਹਾਰਾਂ ਦਾ। ਮਾਂ ਇੰਜ ਏ ਜਿਵੇਂ ਸਿਰਾਂ ਦੇ ਉੱਤੇ ਠੰਡੀਆਂ ਛਾਵਾਂ ਹੁੰਦੀਆਂ ਨੇ। ਹੋਰ ਵੀ ਸਾਕ ਨੇ ਦੁਨੀਆ ਤੇ, ਪਰ ਮਾਵਾਂ ਹੀ ਮਾਵਾਂ ਹੁੰਦੀਆਂ ਨੇ, ਮਾਵਾਂ ਹੀ ਮਾਵਾਂ ਹੁੰਦੀਆਂ ਨੇ। ਤੇ ਆਂਦੇ ਮਾਂ ਜਿਹਾ ਉਹ ਗਮਖਾਰ ਨਾ ਕੋਈ, ਲੋਕੋ ਮੈਂ ਦੁਨੀਆ ਸਾਰੀ ਫਰੋਲੀ, ਉਹ ਜਿਹੜੀ ਦਿਲ ਨੂੰ ਸਕੂਨ ਦੇਵੇ ਮਾਂ ਦੀ ਮਿੱਠੜੀ ਬੋਲੀ। ਅੱਲਾ ਦੀ ਜ਼ਾਤ ਸਾਰਿਆਂ ਦੀਆਂ ਮਾਵਾਂ ਨੂੰ ਸਲਾਮਤ ਰੱਖੇ, ਖਾਸ ਕਰਕੇ ਜਦੋਂ, ਹਾਂਜੀ, ਮਾਂ ਮਿੱਟੀ ਲੈਣ ਨਾ ਆਈਏ ਪੜ੍ਹੀਏ ਅੱਜ, ਮੈਂ ਮਿੱਟੀ ਲੈਣ ਲਈ ਆਇਆ, ਉਹ ਪੜ੍ਹੀਏ। ਮੈਂ ਮਿੱਟੀ ਲੈਣ ਲਈ ਆਇਆ ਬਾਪੂ ਦੇ ਜੰਮਣ ਭੋਹਾਂ ਦੀ, ਬਈ ਮੈਂ ਮਿੱਟੀ ਲੈਣ ਲਈ ਆਇਆ ਬਾਪੂ ਦੇ ਜੰਮਣ ਭੋਹਾਂ ਦੀ, ਨਾਲੇ ਖੈਰ ਮੰਗਣ ਲਈ ਆਇਆ, ਖੈਰ ਮੰਗਣ ਲਈ ਆਇਆ ਇਹਨਾਂ ਦੇਸ਼ਾਂ ਦੋਹਾਂ ਦੀ।
ਵਾਹਿਗੁਰੂ। ਬਈ ਮੈਂ ਮਿੱਟੀ ਲੈਣ ਲਈ ਆਇਆ ਬਾਪੂ ਦੇ ਜੰਮਣ ਭੋਹਾਂ ਦੀ, ਰੱਬ ਹੀ ਜਾਣੇ ਜਿੰਦ ਨਿਮਾਣੀ ਕਿਵੇਂ ਵਿਛੋੜਾ ਜਰਦੀ ਏ। ਇਸ ਮਿੱਟੀ ਦੇ ਚੁੱਲ੍ਹੇ ਅੰਮੀ ਅੱਜ ਵੀ ਚੇਤੇ ਕਰਦੀ ਏ, ਅੱਜ ਵੀ ਮਹਿਕ ਪਈ ਆਉਂਦੀ ਏ, ਅੱਜ ਵੀ ਮਹਿਕ ਪਈ ਆਉਂਦੀ ਏ ਪੁੱਤਾਂ ਜੇ ਮੋਹਾਂ ਦੀ।
ਵਾਹਿਗੁਰੂ। ਵਾਹਿਗੁਰੂ।
ਬਈ ਮੈਂ ਮਿੱਟੀ ਲੈਣ ਲਈ ਆਇਆ ਬਾਪੂ ਦੇ ਜੰਮਣ ਭੋਹਾਂ ਦੀ, ਬਈ ਮੈਂ ਮਿੱਟੀ ਲੈਣ ਲਈ ਆਇਆ ਬਾਪੂ ਦੇ ਜੰਮਣ ਭੋਹਾਂ ਦੀ। ਮਹਿਫਿਲ ਦੇ ਵਿੱਚ ਬਹਿ ਕੇ ਸੀ ਜੋ ਕਰਦੇ ਗੱਲ ਪਿਆਰਾਂ ਦੀ, ਉਹ ਮਹਿਫਿਲ ਦੇ ਵਿੱਚ ਬਹਿ ਕੇ ਸੀ ਜੋ ਕਰਦੇ ਗੱਲ ਪਿਆਰਾਂ ਦੀ। ਫੋਟੋ ਸਾਂਭੀ ਫਿਰਨਾ ਅੱਜ ਵੀ ਬਾਪੂ ਦੇ ਉਹਨਾਂ ਯਾਰਾਂ ਦੀ। ਮੇਰਾ ਅੱਲਾ ਕੀਮਤ ਪਾਵੇ, ਅੱਲਾ ਕੀਮਤ ਪਾਵੇ ਸੱਤ ਵਿੱਚ ਖਾਧੀਆਂ ਸੌਹਾਂ ਦੀ।
ਵਾਹ ਵਾਹ।
ਬਈ ਮੈਂ ਮਿੱਟੀ ਲੈਣ ਲਈ ਆਇਆ ਬਾਪੂ ਦੇ ਜੰਮਣ ਭੋਹਾਂ ਦੀ। ਦਿਲ ਦੀਆਂ ਗੱਲਾਂ ਕਦ ਤੱਕ ਸਾਡੇ ਦਿਲ ਵਿੱਚ ਗੁੰਜੀਆਂ ਰਹਿਣਗੀਆਂ, ਕਰੋ ਦੁਆਵਾਂ ਮਿਲ ਕੇ ਸਾਰੇ ਮਾਂ ਜੀ ਆਪਸ ਵਿੱਚ ਰਲ ਬਹਿਣ ਦੀਆਂ। ਉਹ ਕਰੋ ਦੁਆਵਾਂ ਰਲ ਮਿਲ ਸਾਰੇ ਆਪਸ ਵਿੱਚ ਸੁੱਖ ਚੈਨ ਦੀਆਂ। ਰੱਬ ਮੁਕਾਵੇ ਦੂਰੀ, ਰੱਬ ਮੁਕਾਵੇ ਦੂਰੀ ਜੋ ਪੈ ਗਈ ਲੱਖਾਂ ਕੋਹਾਂ ਦੀ।
ਵਾਹਿਗੁਰੂ।
ਸਾਰੇ ਆਖੋ, ਬਈ ਮੈਂ ਮਿੱਟੀ ਲੈਣ ਲਈ ਆਇਆ ਬਾਪੂ ਦੇ, ਬਈ ਮੈਂ ਮਿੱਟੀ ਲੈਣ ਲਈ ਆਇਆ ਬਾਪੂ ਦੇ ਜੰਮਣ ਭੋਹਾਂ ਦੀ।
ਵਾਹ।
ਇਹ ਕਾਪੀ ਫੜੇ। ਬਈ ਮੈਂ ਮਿੱਟੀ ਲੈਣ ਲਈ ਆਇਆ ਬਾਪੂ ਦੇ ਜੰਮਣ ਭੋਹਾਂ ਦੀ, ਬਾਪੂ ਦੇ ਜੰਮਣ ਭੋਹਾਂ ਦੀ।
ਲਹਿੰਦੇ ਔਰ ਚੜ੍ਹਦੇ ਪੰਜਾਬ ਦੇ, ਪੂਰੀ ਦੁਨੀਆ 'ਚ ਵਸਦੇ ਪੰਜਾਬੀ ਭਾਈਆਂ ਨੂੰ ਸਾਡਾ ਇੱਕ ਪੈਗਾਮ ਹੈ, ਇੱਕ ਮੈਸੇਜ ਹੈ ਕਿ ਪੂਰੀ ਦੁਨੀਆ 'ਚ ਜਿਹੜੇ ਸਰਦਾਰ ਭਾਈ ਸਾਡੇ ਪੰਜਾਬੀ ਬੋਲਦੇ ਨੇ, ਪੂਰੀ ਦੁਨੀਆ 'ਚ ਜਿੱਥੇ ਵੀ ਵਸਦੇ ਨੇ, ਪੰਜਾਬੀਆਂ ਦਾ ਪਾਕਿਸਤਾਨ 'ਚ ਵਸਦੇ, ਬਲਕਿ ਪੂਰੇ ਪਾਕਿਸਤਾਨ ਦਾ ਐਲਾਨ ਇਹ ਆ ਕਿ ਤੁਸੀਂ ਪਾਕਿਸਤਾਨ ਇੱਕ ਪੁਰਅਮਨ ਮੁਲਕ ਹੈ, ਪਾਕਿਸਤਾਨ ਮੁਹੱਬਤ ਦਿੰਦਾ ਹੈ, ਮੁਹੱਬਤ ਵੰਡਦਾ ਹੈ। ਤੁਸੀਂ ਦਿਨ ਆਓ, ਰਾਤ ਆਓ, ਪਾਕਿਸਤਾਨ ਦੇ ਦਰਵਾਜ਼ੇ ਆਪਣੇ ਪੰਜਾਬੀ ਭਾਈਆਂ ਵਾਸਤੇ ਦਿਨੇ ਵੀ ਖੁੱਲੇ ਨੇ, ਰਾਤ ਵੀ ਖੁੱਲੇ ਨੇ। ਤੁਹਾਡੇ ਵਾਸਤੇ ਫਜ਼ਾਵਾਂ ਦੇ ਰਸਤੇ ਵੀ ਖੁੱਲੇ ਨੇ, ਦਰਿਆਵਾਂ ਦੇ ਵੀ ਖੁੱਲੇ ਨੇ ਤੇ ਇਹ ਦਿਲ ਦੇ ਰਸਤੇ ਵੀ ਖੁੱਲੇ ਨੇ। ਤੇ ਜਦੋਂ ਵੀ ਜਦੋਂ ਵੀ ਮੇਰੇ ਪੰਜਾਬੀ ਵੀਰ, ਇਹ ਮਾਵਾਂ, ਇਹ ਬਜ਼ੁਰਗ ਆਣ, ਅਸੀਂ ਦਿਲੋਂ ਜਾਨੋਂ ਆਪਣੇ ਵੀਰਾਂ ਦੇ ਨਾਲ ਆ, ਮੁਹੱਬਤ ਵੰਡਾਂਗੇ, ਮੁਹੱਬਤ ਪਿਆਰ ਕਰਾਂਗੇ। ਇਨਸ਼ਾਅੱਲਾ ਕਦੀ ਵੀ ਸਾਡੇ ਮੱਥੇ ਤੇ ਤਰੇਲੀ ਨਹੀਂ ਆਏਗੀ ਆਪਣੇ ਪੰਜਾਬੀ ਭਾਈਆਂ ਨੂੰ ਵੇਖ ਕੇ। ਤੇ ਇਹ ਮੁਹੱਬਤ, ਇਹ ਸਾਂਝ ਦਾ ਜਿਹੜਾ ਰਿਸ਼ਤਾ ਹੈ, ਮਾਲਕ ਇਹਨੂੰ ਹਮੇਸ਼ਾ ਸਲਾਮਤ ਰੱਖੇ। ਇਹ ਹੱਸਦੇ ਮੁਸਕਰਾਉਂਦੇ ਚਿਹਰੇ ਜਿਹੜੇ ਨੇ ਹਰ ਸਾਲ ਪਾਕਿਸਤਾਨ 'ਚ ਆਣ ਔਰ ਮੁਹੱਬਤਾਂ ਸਮੇਟਣ। ਦੁਨੀਆ ਨੂੰ ਪੈਗਾਮ ਹੈ, ਅਗਰ ਕੋਈ ਕਹਿੰਦਾ ਵੀ ਪਾਕਿਸਤਾਨ ਦਾ ਇੱਕ ਵਾਰੀ ਵੀਜ਼ਾ ਲੱਗ ਜਾਏ, ਬਾਅਦ ਚੋਂ ਨਹੀਂ ਲੱਗਦਾ। ਤੁਸੀਂ ਸਾਰੇ ਆਏ ਹੋ, ਕੋਈ ਪ੍ਰੋਬਲਮ ਆਈ ਹੈ? ਕੋਈ ਸਿਕਿਉਰਿਟੀ ਦਾ ਕੋਈ ਪ੍ਰੋਬਲਮ ਨਹੀਂ। ਸਾਰੇ ਮੇਰੇ ਵੀਰ ਨੇ, ਸਾਰੀਆਂ ਮੇਰੀਆਂ ਬਾਜੀਆਂ ਭੈਣਾਂ ਜੋ ਵੀ ਆਏ ਨੇ, ਇਹਨਾਂ ਦਾ ਅਗਰ ਵੀਜ਼ਾ ਲੱਗ ਸਕਦਾ ਹੈ ਤੇ ਸਾਰਿਆਂ ਦਾ ਵੀਜ਼ਾ ਲੱਗੇਗਾ, ਕੋਈ ਪ੍ਰੋਬਲਮ ਨਹੀਂ। ਪਾਕਿਸਤਾਨ ਇੱਕ ਅੱਛਾ ਤੇ ਪਿਆਰਾ ਮੁਲਕ ਹੈ। ਕਿਉਂ ਮੁਲਕ ਅੱਛਾ ਹੈ? ਇਹਦੇ ਵਿੱਚ ਬਾਬਾ ਗੁਰੂ ਨਾਨਕ ਵਸਦਾ ਹੈ, ਹੈਂ ਬਾਬਾ ਜੀ ਵਸਦੇ ਨੇ ਤੇ ਸਾ ਕਰੋੜਾਂ ਦਿਲਾਂ ਦੀ ਜਾਨ ਬਾਬਾ ਜੀ ਨੇ। ਤੇ ਅੱਲਾਹ ਪਾਕ ਦੀ ਜ਼ਾਤ ਬਾਬੇ ਗੁਰੂ ਨਾਨਕ ਦੀਆਂ ਇਹ ਮੁਹੱਬਤਾਂ, ਇਹ ਪਿਆਰ ਜੋ ਉਹਨਾਂ ਦਾ ਦਰਸ ਹੈ, ਚੱਲਦਾ ਰਵੇ ਤੇ ਇਹ ਸਾਰੀਆਂ ਮੁਹੱਬਤਾਂ ਮਿਲਦੀਆਂ ਰਹਿਣ। ਤੇ ਉਹਨੇ ਹਾਂਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਫਤਿਹ ਫਤਿਹ, ਜੀਤ ਜੀਤ, ਖਾਲਸਾ, ਖਾਲਸਾ,
ਰਾਜ ਕਰੇਗਾ ਰਾਜ ਕਰੇਗਾ ਝੂਠੇ ਨਿਸ਼ਾਨ ਰਹੇ,
ਪੰਥ ਹਮਾਰਾ ਰਾਜ ਰਹੇ,
ਝੂਠੇ ਨਿਸ਼ਾਨ ਰਹੇ,
ਪੰਥ ਹਮਾਰਾ ਰਾਜ ਰਹੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸ਼ਾਹਦ ਭਾਈ ਨੇ ਬਹੁਤ ਅੱਛੇ ਅੱਛੇ ਬੋਲ ਗਾਏ ਆ। ਇਸ ਟਾਈਮ ਜਿਹੜੀ ਸਿੰਘ ਆਪਣੇ ਯਾਤਰੀ ਆਏ ਨੇ ਇੰਡੀਆ ਤੋਂ, ਉਹਨਾਂ ਨਾਲ ਫੋਟੋ ਖਿੱਚ ਰਹੇ ਨੇ। ਇਹ ਸਪੈਸ਼ਲ ਵੀਡੀਓ ਬਣਾਈ ਸੀ ਅਸੀਂ ਅ, ਜਿਹੜੇ ਚੜ੍ਹਦੇ ਪੰਜਾਬ ਵਾਲਿਆਂ ਵਾਸਤੇ, ਜਿਹੜੇ ਕਹਿ ਰਹੇ ਸੀ ਕਿ ਸ਼ਾਹਿਦ ਭਾਈ ਦੀ ਵੀਡੀਓ ਅਪਲੋਡ ਕਰੋ। ਅਸੀਂ ਸਪੈਸ਼ਲ ਅਲੱਗ ਵੀਡੀਓ ਅਪਲੋਡ ਕਰਾਂਗੇ ਇਸ ਚੀਜ਼ ਦੀ। ਤੇ ਫਿਰ ਅਸੀਂ ਮਿਲਦੇ ਹਾਂ ਜੀ ਅਗਲੇ ਨੈਕਸਟ ਵਲੋਗ ਵਿੱਚ। ਉਹਨਾਂ ਚੱਲ ਰੱਬ ਰਾਖਾ।
ਦੀ ਆ ਫਿਰ ਤੱਕ ਚੈਂਪੀਅਨ। ਚੰਗਾ ਫਿਰ ਅਗਲੀ ਵਾਰੀ।